ਤੂੰ ਹੱਸ ਹੱਸ ਸੋਰੀ ਨਾ ਧੀਏ ਲਾਡਲੀਏ, ਤੈਨੂੰ ਲੱਗੇ ਨਾ ਤੱਤੀ ਵਾ, ਕਸਮ ਲਾਡਲੀਏ, ਸ਼ਬਦ ਲਾਡਲੀਏ, ਧੀਏ ਲਾਡਲੀਏ, ਧੀਏ ਲਾਡਲੀਏ। ਓ ਵੇ ਬਾਬਲਾ। ਬਹੁਤ ਧੰਨਵਾਦ ਜੀ, ਮਿਹਰਬਾਨੀ। ਇੱਕ ਵਾਰ ਫੇਰ ਮੈਂ ਮਾਫੀ ਚਾਹੁੰਦਾ, ਕੋਈ ਕੋਈ ਗਲਤ ਉੱਚਾ ਬੰਦਾ ਬੋਲਿਆ ਕਿ ਵਾਰੀ ਗੱਲ ਸੋਚ ਕੇ ਬੋਲਦੇ ਆ। ਸਾਰਿਆਂ ਦਾ ਜਿੰਨੇ ਮਹਿਮਾਨ ਆਏ ਹੋ, ਸਾਰਿਆਂ ਨੂੰ ਜੀ ਆਇਆਂ, welcome. ਪ੍ਰਸ਼ਾਦਾ ਪਾਣੀ, ਰੋਟੀ ਪਾਣੀ ਛਕ ਕੇ ਜਾਣਾ। ਪਰਮਾਤਮਾ ਸੱਚੇ ਪਾਤਸ਼ਾਹ ਅੱਗੇ ਅਰਦਾਸ ਬੇਨਤੀ ਕਰਦੇ, ਪਰਮਾਤਮਾ ਹਰ ਵੇਲੇ ਹਰ ਖੇੜੇ ਖੁਸ਼ੀਆਂ ਲੈ ਕੇ ਆਵੇ, ਕਰਮਾਂ ਵਾਲੀਆਂ ਭਾਗਾਂ ਵਾਲੀਆਂ ਜੰਮਣ ਤੇ ਬੁੱਢ ਸੁਹਾਗਣ ਰਹਿਣ, ਸਦਾ ਬੁੱਢ ਸੁਹਾਗਣ। ਮਿਹਰਬਾਨੀ, ਸ਼ੁਕਰੀਆ, ਸਤਿ ਸ਼੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਿੱਧੂ ਸਾਹਿਬ, ਅੱਜ ਤੁਸੀਂ।